ਨਾਨਮ ਦਸਕਤ ਮੈਂ ਨਾ ਭਾਈ ਸਤਵੰਦ ਸਿੰਘ ਪ੍ਰਚਾਰਕ ਧਰਮ ਪ੍ਰਚਾਰ ਕਮੇਟੀ ਸ਼ਰੌਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਜ ਕੀ ਗੱਲ ਹੋਈ ਕਿਸੇ ਜਿਹੜਾ ਦੁੱਖ ਪਰਵਾਹ ਨਹੀਂ ਕਰਦਾ ਜੀ ਇਸ ਸਥਾਨ ਤੇ ਸਾਨੂੰ ਹੁਣੇ ਖਬਰ ਮਿ ਪਹੁੰਚੀ ਸੀ ਸਾਡੇ ਨਾਲ ਨਿਗਰਾਨ ਭਾਈ ਬਲਵੰਤ ਸਿੰਘ ਐਨਓ ਕੋਟ ਸਾਹਿਬ ਮੌਕੇ ਤੇ ਪਹੁੰਚੇ ਨੇ ਨਾਲ ਗਿਆਨੀ ਗੁਰਵਿੰਦਰ ਸਿੰਘ ਖੋਦੇਬੇੜ ਪ੍ਰਚਾਰਕ ਭਾਈ ਤਰਸੇਮ ਸਿੰਘ ਹੋਣੀ ਸਾਰੇ ਟੀਮ ਪਹੁੰਚੀ ਆ ਪਵਨ ਸਰੂਪ ਦੀ ਸੇਵਾ ਸੰਭਾਲ ਦੇ ਵਿੱਚ ਜਿਹੜੀ ਕਮੀ ਨਜ਼ਰ ਆਈ ਆ ਮੌਕੇ ਤੇ ਸਾਰੇ ਹਾਂਜੀ ਤੇ ਹੋਰ ਕੀ ਤੁਸੀਂ ਛੱਤ ਦੇ ਵੀ ਗਏ ਸੀ ਕਿਸੇ ਮਾਮਲੇ ਤੋਂ ਬੀੜੀਆਂ ਸਿਗਰਟਾਂ ਕਿੱਥੋਂ ਮਿਲੀਆਂ ਨੇ ਇਹ ਹੈਗਾ ਨਹੀਂ ਸਾਨੂੰ ਇਹ ਚੀਜ਼ ਨਹੀਂ ਮਿਲੀ ਕਿ ਬੀੜੀਆਂ ਸਿਗਰਟਾਂ ਕਿਸੇ ਕੋਲ ਮਿਲੀਆਂ ਨੇ ਤੇ ਨਾ ਹੀ ਦੇਖੀਆਂ ਨੇ ਸਾਹਮਣੇ ਅੱਖੀਂ ਹਾਂ ਕੋਈ ਦੱਸਣ ਦੇ ਵਿੱਚ ਗੱਲਾਂ ਵੱਖਰੀਆਂ ਹੋ ਜਾਂਦੀਆਂ ਵੇਖਣ ਚ ਹੋਰ ਚੀਜ਼ ਸਾਡੇ ਅੱਖੀਂ ਵੇਖਣ ਚ ਨਹੀਂ ਆਈਆਂ ਦੱਸਣ ਵਾਲਾ ਪੱਕ ਕਈਆਂ ਨੇ ਜ਼ਰੂਰ ਕਿਹਾ ਕਿ ਇਹ ਚੀਜ਼ਾਂ ਹੋਣੀਆਂ ਪਰ ਸਾਡੇ ਉੱਥੇ ਬਸ ਇਹ ਹੈ ਕਿ ਹਿੰਦੂ ਵੀਰਾਂ ਦੇ ਧਾਰਮਿਕ ਮੰਨਤਾ ਦੇ ਅਨਸਾਰ ਉਹਨਾਂ ਦੇਵੀ ਦੇਵਤਿਆਂ ਦੀਆਂ ਤਸਵੀਰਾਂ ਹੈਗੀਆਂ ਕਿ ਉਹਨਾਂ ਦਾ ਸੰਸਰਕ ਕਬਲੀਆਂ ਤਸਵੀਰਾਂ ਹੀ ਇੱਕ ਮੇਜ ਤੇ ਸੁਸ਼ੋਭਿਤ ਕੀਤੀਆਂ ਨੇ ਉਹਨਾਂ ਨੇ ਜਿੱਦਿਕੇ ਤੁਸੀਂ ਐਂਟਰ ਹੋਏ ਹੋ ਸ਼ੁਰੂ ਕਰੋ ਜੀ ਸਰ ਸਭ ਸ਼ੁਰੂ ਜੀ ਦਾ ਸੁਭਾਸ ਸਭ ਪੂਰੀ ਫਟਿਆ ਹੋਇਆ ਵਾਪੀ ਇਹ ਵੀ ਜੀ ਚੰਦੋਵਾ ਸਾਹਿਬ ਦੇ ਵਿੱਚ ਨਾ ਪੱਖਾ ਲੱਗਾ ਨਾਲ ਜਿਹੜੀ ਅਕਾਲ ਤਖਸਰ ਤੋਂ ਪਿੱਛੇ ਆਦੇਸ਼ ਵੀ ਜਾਰੀ ਹੋਏ ਨੇ ਉਹਨਾਂ ਆਦੇਸ਼ਾਂ ਤੇ ਹਿਸਾਬ ਨਾਲ ਇਹ ਮੇ ਸੇਵਾ ਨਹੀਂ ਕਰ ਰਹੇ ਜੀ ਜੇ ਸੰਬੰਧ ਵਿੱਚ ਜਹੇਦਾਰ ਸਾਹਿਬ ਦੇ ਧਿਆਨ ਦੇ ਵਿੱਚ ਇਹ ਗੱਲ ਲਿਆਂਦੀ ਜਾਏਗੀ ਕਿ ਕਿੜੀਏ ਸਮੇ ਸਮੇ ਤੇ ਵੱਖ-ਵੱਖ ਆਦੇਸ਼ ਜਾਰੇ ਜਾਰੇ ਕੀਤੇ ਜਾਂਦੇ ਆ ਉਬਰ ਗਰੰਥੀ ਸਿੰਘ ਵੱਲੋਂ ਸੇਵਾ ਸੰਭਾਲ ਦੇ ਵਿਚਣ ਗੈਲੀ ਜਿਹੜੀ ਆ ਸਾਫ਼ ਨਜ਼ਰ ਆ ਰਹੀ ਹੈ। ਕਿਹਨੇ ਦੀ ਖੋਹੀ ਹੈ ਨਹੀਂ ਇਹ ਨਹੀਂ ਸਾਨੂੰ ਪਤਾ ਜੀ ਕੋਠੀ ਕਿੰਨਾਂ ਦੀ ਹੈ ਤੇ ਪੁਲਿਸ ਪ੍ਰਸ਼ਾਸਨ ਨੂੰ ਪਤਾ ਹੋਵੇ। ਸਾਨੂੰ ਤਾਂ ਹੀ ਮੌਕੇ ਤੇ ਮਰਿਆਦਾ ਵੇਖੀ ਆ ਪਵਨ ਸਥਾਨ ਦੀ ਜੋ ਪਵਨ ਸਰੂਪ ਦੇ ਸਥਾਨਾਂ ਤੇ ਤੇ ਗਰੰਥੀ ਸਿੰਘ ਮੌਕੇ ਤੇ ਆਏ ਆ। ਪ੍ਰਸ਼ਾਸਨ ਪੁੱਛਿਆ ਜੀ ਮੌਕੇ ਤੇ। ਹਾਂ ਜੀ ਪ੍ਰਸ਼ਾਸਨ ਪਹਿਲਾਂ ਹੀ ਸਾਡੇ ਕੋਲ ਪਹੁੰਚਿਆ ਸੀ ਪ੍ਰਸ਼ਾਸਨ ਨੇ ਸਾਨੂੰ ਖਬਰ ਦਿੱਤੀ ਹੈ ਜੀ। ਤੇ ਅਸੀਂ ਪਹੁੰਚਿਆ। ਹਾਂ ਪਵਨ ਸਰੂਪ ਗੁਰਦੁਆਰਾ ਰਾਮਸਰ ਸਾਹਿਬ ਸਤਕਾਰ ਨਾਲ ਪਾਲਕੀ ਸਾਹਿਬ ਜੀ ਵਿਰਾਜਮਾਨ ਕਰਕੇ ਪੰਜ ਸਿੰਘ ਜਿਹੜੀ ਮਰਿਆਦਾ ਹੈਗੀ ਆ ਉਸ ਦੇ ਅਨੁਸਾਰ ਵਿਰਾ ਤੇ ਜਹੇਦਾਰ ਸ਼੍ਰੀ ਅਕਾਲ ਤਖਸਾਲ ਸਾਹਿਬ ਦੇ ਧਿਆਨ ਵਿੱਚ ਸਾਰਾ ਮਸਲਾ ਲਿਆ ਕੇ ਗਰੰਤੀ ਸਿੰਘ ਨੂੰ ਤੇ ਇਥੋਂ ਦੇ ਮਕਾਨ ਮਾਲਕਾਂ ਨੂੰ ਜਿਹੜਾ ਇਹ ਉਹਨਾਂ ਦੇ ਸਾਹਮਣੇ ਪੇਸ਼ ਕਰਾਇਆ ਜਾਏਗਾ। ਤੇ ਫਰੀ ਸਿੰਘ ਸਾਹਿਬ ਆਪਣਾ ਨਾਮ ਦੱਸ ਕੇ ਸਿੱਟਾ। ਨਰਮਲ ਸਿੰਘ ਜੀ। ਹਾਂ ਜੀ ਕਿੰਨੇ ਚਿਰ ਤੋਂ ਦੀ ਸੇਵਾ ਕਰ ਰਹੇ ਹੋ ਤੇ ਕਿਹਦਾ ਕਾਰਿਆ ਕਰਦੇ? ਇਹ ਆਪਣੇ ਦੇਸ਼ ਪ੍ਰਭਾ ਦਾ ਕੋਠੀ। ਇੱਥੇ ਪ੍ਰਸ਼ਾਸਨ ਫੈਲੋਂ ਸਾਹਿਬ ਆਪਣੇ ਜਿਹੜੇ ਮਿਨਿਸਟਰਸ ਆ। ਜੀ ਉਹਨਾਂ ਦੇ ਕਰਦੇ ਜੀ। ਹਾਂ ਜੀ ਉਹਨਾਂ ਨਾਲ। ਤੇ ਜ਼ੂਮਾਰਾ ਕਿੰਨੇ ਚਿਰ ਤੋਂ ਪ੍ਰਕਾਸ਼ ਤੇ ਜੀ। ਪਹਿਲਾਂ ਤਾਂ ਮੈਨੂੰ ਪਤਾ ਨਹੀਂ ਮੈਂ ਜਿਹੜੇ ਸੇਵਾ ਕਰਾਂ ਤਕਰੀਬਨ 3 ਸਾਲ ਤੋਂ ਮੇਰੇ ਕੋਲ ਤੇ 3 ਸਾਲ ਤੋਂ ਸੇਵਾ ਕਰਾਂ ਹਾਂਜੀ ਸੇਵਾ ਕਰਾਂ ਹਾਂ ਦੇਖਿਆ ਤੁਸੀਂ ਉੱਪਰ ਨਹੀਂ ਉੱਪਰ ਆਪਾਂ ਨਹੀਂ ਜਾ ਸਕਦੇ ਤੁਸੀਂ ਕਹਿੰਦੇ ਹੈਗੇ ਨਹੀਂ ਹੁਣ ਗਏ ਇਹਨਾਂ ਨਾਲ ਕੀ ਦੇਖਿਆ ਪਹਿਲਾਂ ਨਹੀਂ ਆਪਾਂ ਜਾ ਸਕਦੇ ਕਿ ਕਿਸੇ ਦਾ ਉੱਤੇ ਰੈਸ਼ ਹੋਆ ਜਾਂ ਕੋਠੀ ਬੰਦ ਲਿੰਦੀ ਆ ਐ ਥੱਲੇ ਇਹ ਨਹੀਂ ਪਤਾ ਕੀ ਦੀ ਜੀ ਸਮਝ ਨਹੀਂ ਕਾ ਜੀ ਮਿਲੇ ਹੀ ਨਹੀਂ ਆਪਾਂ ਨੂੰ ਦੇਖੇ ਜੀ ਇਹ ਰੈਸ਼ ਕੀ ਦੀ ਆਪਾਂ ਨੂੰ ਮਿਲੇ ਨਹੀਂ ਕਦੀ ਕੀ ਦੀ ਰੈਸ਼ ਤੁਸੀਂ ਕਿਨੇ ਚਿਰ ਤੋਂ ਸੇਵਾ ਕਰ ਰਹੇ ਹੋ ਮੈਂ 3 ਸਾਲ ਤੋਂ 3 ਸਾਲ ਜੇ ਨਹੀਂ ਤੁਹਾਨੂੰ ਪਤਾ ਕਿ ਕੌੜੀਆਂ ਨਾਲ ਕੋਈ ਜਾ ਰਿਹਾ ਕੋਈ ਆਇਆ ਰਿਹਾ ਨਹੀਂ ਕੋਈ ਆਉਂਦਾ ਜਾਂ ਜ ਨਹੀਂ ਆਉਣੇ ਆ ਗੂਆ ਜਾਣਦਾ ਉੱਥੇ ਪ੍ਰਵਾਸੀ ਰਹਦੇ ਪਏ ਆ ਜੀ ਮੀਡੀਆ ਸੀ ਦੀਆਂ ਸੇਵਾ ਕਰ ਰਹੇ ਇਹ ਮੈਨੂੰ ਨਹੀਂ ਪਤਾ ਮੈਂ ਨਹੀਂ ਵੇਖਿਆ ਮੈਂ ਹੁਣ ਉਹਨਾਂ ਨਾਲ ਜਾ ਕੇ ਸਭ ਵੇਖਿਆ ਉੱਥੇ ਵੀ ਉਹਨਾਂ ਨੇ ਫੋਟੋਆਂ ਫੂਟੋਆਂ ਲਾਈਆਂ ਉੱਪਰ ਮੰਦਿਰ ਬਣਾਇਆ ਪੀਐੱਡਬੀ ਕੀਤੀ ਜਾ ਰਹੀ ਹੈ ਮੰਦਿਰ ਬਣਾਇਆ ਉੱਥੇ ਮਾਲੀ ਇਹ ਲਾਲੋਬਾਈ ਉੱਤੇ ਜੇ ਗਲਤ ਹੋ ਰਿਹਾ ਦੇ ਬੇਬੀ ਵਾਲੀ ਹੈ ਜੀ ਜੇ ਗਲਤ ਹੋ ਰਿਹਾ ਉੱਪਰ ਤਾਂ ਨਹੀਂ ਸਾਡੀ ਸਾਡੀ ਨੌਲੇਜ ਨਹੀਂਗਾ ਸਾਨੂੰ ਨਹੀਂ ਜਾਣ ਦਿੱਤਾ ਜਾਂਦਾ ਜਾਂ ਬੰਦ ਨਹੀਂਦਾ ਜਾਂ ਆਪਾਂ ਕਿਸੇ ਦੇ ਘਰੇ ਵਿੱਚ ਨਹੀਂ ਅੰਡਰਫੇਅਰ ਕਰ ਸਕਦੇ ਸਾਡੀ ਸਾਡਾ ਸਿਰਫ ਸਹੀ ਮਤ ਹੀ ਬਿਮਾਰੇ ਪ੍ਰਕਾਸ਼ ਕਰਨਾ ਨੇਤ ਨੇਮ ਕਰਨਾ ਸਾਮ ਨੂੰ ਸੁਭਾਸਨ ਕਰਨਾ ਬਸ ਇਨਾ ਪਰ 3 ਸਾਲ ਤੂੰ ਦੀ ਸੇਵਾ ਕਰੇ ਤੈਨੂੰ ਇਹ ਉੱਪਰ ਮੰਦਿਰ ਹੈਗਾ ਵਾ ਤੇ ਪ੍ਰਵਾਸੀ ਰਹ ਰਹੇ ਨੇ ਬੀਡੀਐ ਸਿਰਕਟ ਚੱਲ ਰਹੇ ਤੂੰ ਸੇਵਾ ਮੈਂ ਸਿੱਖ ਚੰਗੇ ਭਲੇ ਮੈਂ ਬੇਨਤੀ ਕੀਤੀ ਹੈ ਜੀ ਉੱਪਰ ਆਪਾਂ ਕਿਸੇ ਮੰਤਰੀ ਸਾਹਿਬ ਦੀ ਕੋਠੀ ਆ ਆਪਾਂ ਐਸਐਸਬੀ ਦਾ ਦਫਤਰ ਚਿਲ ਜੀਏ ਤੇ ਸਾਨੂੰ ਉੱਪਰ ਨਹੀਂ ਜਾਵਾਂਗੇ ਸੇਵਾਦਾਰੋ ਜੀ ਪਰ ਸੇਵਾਦਾਰਾ ਪੈਣ ਨਹੀਂ ਆ ਜੀ ਜੇ ਆਪਾਂ ਦਫਤਰ ਦੇ ਵਿੱਚ ਮਹਾਰਾਜ ਜਿੱਥੇ ਪ੍ਰਕਾਸ਼ ਆ ਸਾਨੂੰ ਉਲਦ ਦਾ ਕਰ ਬਈ ਇਥੋਂ ਪ੍ਰਕਾਸ਼ ਕਰਨਾ ਜਿੰਦਰਾ ਮਾਰਨਾ ਇੱਥੇ ਸੁਫਾਸਨ ਗਨਜਿੰਦਰਾ ਮਾਨਨਾ ਕਰਨ ਜਾਣਾ ਬੇਅਦਬੀ ਹੋਈ ਹੈ ਜੀ ਤੁਸੀਂ ਇਹ ਗੱਲ ਵਿਖਰੇ ਬੇਅਦਬੀ ਕਰ ਰਹੇ ਹੋ ਜੀ ਹਾਂਜੀ ਬੇਅਦਬੀ ਵਿੱਚ ਤੇ ਤੁਹਾਡੇ ਮਨਿਸਟਰ ਹਾਂਜੀ ਆਪਾਂ ਉੱਤੇ ਲਾੜੀਏ ਤਾਂ ਫਿਰ ਇਹਨਾਂ ਨੇ ਫੋਟੋਆਂ ਰੱਖੀਆਂ ਜਾਂ ਪ੍ਰਵਾਸੀ ਰੱਖੇ ਆ ਬੇੜੀ ਜੇ ਪੀਂਦੇ ਆ ਫਿਰ ਬੇਅਦਬੀ ਹੈ ਜੀ ਫਿਰ ਮੰਨਣ ਜੋਗ ਆ ਵੀ ਬੱਦਦੀ ਕਾਰਵਾਈ ਹੋਣੀ ਚਾਹੀਦੀ ਤੁਸੀਂ ਇੱਥੇ 3 ਸਾਲ ਤੋਂ ਸੇਵਾ ਕਰਦੇ ਹੋਏ ਹਾਂਜੀ ਜੇ ਸਾਨੂੰ ਪਰਦਾ ਤੇ ਪਤਾ ਨਹੀਂ ਥੱਲੇ ਦਾ ਜੇ ਮਹਾਰਾਜ ਦਾ ਉਹ ਆਪਾਂ ਜ਼ਿੰਮੇਵਾਰ ਆ ਇਸ ਤਰ੍ਹਾਂ ਜੀ ਕਿ ਇਥਾ ਨਾਲ ਜੀ ਅਜਨਾਲੇ ਤੋਂ ਜਿਹੜੇ ਭਾਈ ਮਰੀਕ ਸਿੰਘ ਉਹਨਾਂ ਦੇ ਸੇਵਕ ਹੈਗੇ ਨੇ ਤੇਜਵੀਰ ਸਿੰਘ son of ਮੇਜਰ ਸਿੰਘ ਭਲੋਰੀ ਉਹਨਾਂ ਦਾ ਫੋਨ ਆਇਆ ਸੀ ਕਿ ਜਿਹੜੀ ਇੱਥੇ ਕੈਰੋਂ ਸਾਹਿਬ ਦੀ ਕੋਠੀ ਆ ਦੇਸ਼ਪਤਾਵ ਕੈਰੋਂ ਜੀ ਦੀ ਕੋਠੀ ਆ ਉੱਥੇ ਜਿਹੜੇ ਮਹਾਰਾਜ ਦਾ ਸਰੂਪ ਆ ਤੇ ਉਹਦੇ ਵਿਦਬੀ ਹੋ ਰਹੀ ਜੋ ਇਹਦੇ ਸਬੰਧ ਦੇ ਵਿੱਚ ਸਾਡੇ ਵੱਲੇ ਮੌਕਾ ਆਣ ਕੇ ਦੇਖਿਆ ਗਿਆ ਔਰ ਜਿਹੜਾ ਗਰੰਥੀ ਸਿੰਘ ਇੱਥੇ ਇਹਦੀ ਸੇਵਾ ਕਰਦਾ ਉਹਨਾਂ ਨੂੰ ਬੁਲਾਇਆ ਗਿਆ ਅਤੇ ਐਸ.ਸੀ.ਪੀ.ਸੀ ਦੀ ਧਰਮ ਪ੍ਰਚਾਰ ਕਮੇਟੀ ਵਿੱਚ ਇੱਥੇ ਸੱਦਿਆ ਗਿਆ ਸੀ ਜੋ ਧਰਮ ਪ੍ਰਚਾਰ ਕਮੇਟੀ ਜਿਹੜੀ ਐਸ.ਸੀ.ਪੀ.ਸੀ ਦੇ ਉੱਤੇ ਪਹੁੰਚ ਚੁੱਕੀ ਹੈ ਜਿਨ੍ਹਾਂ ਵੱਲੋਂ ਜਿਹੜੇ ਆ ਗਰੰਥੀ ਸਿੰਘ ਦੇ ਦੇ ਬਿਆਨ ਲੈ ਗਏ ਨੇ ਜੋ ਇਸ ਸਤਕਾਰ ਕਮੇਟੀ ਵੱਲੋਂ ਕਿ ਜਿਹੜਾ ਮਹਾਰਾਜ ਦੇ ਪ੍ਰਕਾਸ਼ ਕੀਤਾ ਵਾ ਤੇ ਉਹਦੇ ਵਿੱਚੋਂ ਦੀ ਚੰਦਵਾ ਸਾਹਿਬ ਦੇ ਪੱਖਾ ਬਾਹਰ ਕੱਢਿਆ ਵਾ ਅਤੇ ਉੱਪਰਲੇ ਕਮਰੇ ਦੇ ਵਿੱਚ ਜਿਹੜੀਆਂ ਮਾਤਾ ਰਾਣੀ ਦੀਆਂ ਫੋਟੋਆਂ ਜਿਹੜੀਆਂ ਉਹ ਜਿਹੜਾ ਕਮਰਾ ਰੱਖ ਕੇ ਤੋਂ ਉੱਤੇ ਲਾਇਆ ਤੇ ਉੱਪਰਲੇ ਬੰਨੇ ਜਿਹੜੇ ਆ ਇੱਕ ਫੈਮਿਲੀ ਰਹਿ ਰਹੀ ਆ ਔਰ ਉਹਨਾਂ ਦਾ ਐਲੀਗੇਸ਼ਨ ਹੈ ਕਿ ਜਿਹੜੀ ਫੈਮਿਲੀ ਹੈ ਸ਼ਰਾਬ ਪੀਂਦੀ ਆ ਤੇ ਇਹ ਜਿਹੜੇ ਆ ਇਹ ਬੀਡੀ ਸੈਕਟਰੀ ਪੀਂਦੇ ਆ ਲੇਕਿਨ ਇਹੋ ਜਿਹੀ ਕੋਈ ਚੀਜ਼ ਐਸੀ ਜਿਹੜੇ ਕੋਈ ਬ੍ਰਾਂਤਨੀ ਹੋਈ ਇਹੋ ਜਿਹੀ ਕੋਈ ਚੀਜ਼ ਨਹੀਂ ਹੋਈ ਇੱਥੇ ਬੱਚੇ ਰਹਿ ਰਹੇ ਨੇ ਬਾਕੀ ਫੈਮਿਲੀ ਦਾ ਮੈਂਬਰ ਕੋਈ ਨਹੀਂ ਹੈਗਾ ਬਾਕੀ ਜੋ ਵੀ ਐਸ.ਸੀ.ਪੀ. ਜਿਹੜੀ ਆ ਸਾਨੂੰ ਰਿਪੋਰਟਿੰਗ ਕਰੇਗੀ ਉਹਦੇ ਮਤਲਬ ਕੋਈ ਜੋ ਵੀ ਕਾਨੂੰਨੀ ਕਾਰਵਾਈ ਹੋਣੀ ਉਹ ਕੀਤੀ ਜਾਏਗੀ